ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੈੜ ਆ ਗਈ ਵੀਰੇ ਕੋਲੇ, ਤੋਕੜ ਗੱਬਣਾ ਵੀਰਿਓ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੋ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੂੰ ਸੁਣਾ ਜੀ?
ਵਧੀਆ ਵਧੀਆ ਯਾਰ।
ਠੀਕ ਠਾਕ ਸਿਹਤਾਂ ਜੀ?
ਵਧੀਆ, ਤੁਸੀਂ ਸੁਣਾਓ?
ਵਧੀਆ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਵੀਰ ਜੀ ਮੇਰਾ ਪ੍ਰੀਤ ਜੋ।
ਹਾਂਜੀ।
ਪਿੰਡ ਵੀਰ ਜੀ ਕੰਦੋਵਾਲੀ ਜੋ।
ਹਾਂਜੀ।
ਫੋਨ ਨੰਬਰ 8464574260 ਜੋ।
ਠੀਕ ਹੈ ਜੀ।
ਜੀ ਤੋਕੜ ਗੱਬਣ ਗਾਂ ਜੋ।
ਤੋਕੜ ਗੱਬਣ ਆ ਗਈ ਹੈ ਨਾ ਜੀ?
ਹਾਂਜੀ ਵੀਰ ਇਹ ਜੀ 3 ਮਹੀਨਿਆਂ ਦੀ ਗੱਬਣ ਜੋ।
ਕਿੰਨੇ ਚਿਰ ਦੀ ਗੱਬਣ ਆ ਵੀਰੇ? ਤਿੰਨਾਂ ਦੀ ਗੱਬਣ ਆ।
ਹਾਂਜੀ। ਤੇ 9 ਕਿਲੋ ਦੁੱਧ, 8 ਦੀ ਗਰੰਟੀ ਜੋ।
ਠੀਕ ਆ। 8 ਕਿਲੋ ਦੀ ਗਰੰਟੀ।
ਤੇ ਉਹ ਮਗਰ ਬੱਚਾ ਵੀ ਇਹਦੇ।
ਅੱਛਾ ਅੱਛਾ, ਬੱਚਾ ਆਪਣੇ ਆਪਣੇ ਕੋਲੇ ਸੂਈ ਹੈ।
5 ਕੁ ਮਹੀਨੇ ਹੋ ਗਏ ਸੂਈ ਨੂੰ, ਹਰ ਵੜਿਆਈ ਆ। ਹਾਂਜੀ ਹਾਂਜੀ।
ਠੀਕ ਠੀਕ ਆ। ਤਾਂ ਵੇਖੋ ਵੀਰੇ, ਤੋਕੜ ਗੱਬਣ ਆ ਗਈ ਹੈ ਵੀਰੇ ਕੋਲੇ, 3 ਮਹੀਨਿਆਂ ਦੀ ਗੱਬਣ ਆ। ਤਾਂ ਦੁੱਧ ਵੀ ਸੋਹਣਾ ਇਹਦੇ ਥੱਲੇ 8 ਕਿਲੋ ਵੀਰੇ ਹੁਣ?
ਹਾਂਜੀ ਹਾਂਜੀ।
8 ਲੀਟਰ ਦੁੱਧ ਆ ਵੀਰਿਓ। ਬਾਕੀ ਸਾਹੀਵਾਲ ਚ ਆ ਗਈ ਹਨਾ। ਠੀਕ ਆ। ਇਹਦਾ ਉਹ ਬੱਚਾ ਬੈਠਾ ਜਿਹੜਾ?
ਦੁੱਧ 9 ਕਿਲੋ, 8 ਕਿਲੋ ਦੀ ਗਰੰਟੀ। ਹਾਂਜੀ ਹਾਂਜੀ।
ਠੀਕ ਠੀਕ ਹੈ। ਤਾਂ ਵੇਖੋ ਵੀਰੋ, ਗਾੜੀ ਵੀ 3 ਮਹੀਨੇ ਦੀ ਗੱਭਣ ਆ ਤੇ ਦੁੱਧ ਵੀ 8 ਕਿਲੋ। ਬੱਚਾ ਕੀ ਹੈ ਇਹਦਾ ਉਹਦਾ ਪਿਛਲੇ ਸੂਏ?
ਬੱਚਾ ਵੀ ਜੀ ਵੱਛਾ ਜੋ।
ਅੱਛਾ, ਬੱਚਾ ਇਹਦਾ। ਠੀਕ। ਹੁਣ ਕਿਵੇਂ ਆ? ਹੁਣ ਬੱਚਾ ਤਾਂ ਪਰ ਹੁਣ ਬੱਚੇ ਤਾਂ ਨਹੀਂ ਉੱਦਾਂ ਹੀ ਨਾ, ਬੱਚਾ ਤਾਂ ਕਾਫੀ ਵੱਡਾ ਹੋ ਗਿਆ ਨਾ।
ਉਦਾਂ ਹੀ ਮਿਲਦੀ ਬੱਚੇ ਤੋਂ ਬਿਨਾਂ ਹੀ। ਹਾਂਜੀ, 5 ਕੁ ਮਹੀਨਿਆਂ ਨੂੰ ਹੋ ਗਏ ਸੀ।
ਠੀਕ ਹੈ, ਠੀਕ ਹੈ। ਤਾਂ ਵੇਖੋ ਵੀਰੇ, ਹੁਣ 3 ਮਹੀਨਿਆਂ ਦੀ ਗੱਭਣ ਆ, 8 ਲੀਟਰ ਦੁੱਧ ਆ, ਤਾਂ ਸੋਹਣੀ ਵੈੜ ਆ ਜੀ। ਲੈ ਆਓ ਜੀ।
ਦੂਜੇ ਸੂਏ ਦੀ ਗੱਭਣ ਆ।
ਦੂਜੇ ਸੂਏ ਦੀ ਗੱਭਣ ਆ ਗਾੜੀ।
ਹਾਂਜੀ।
ਠੀਕ ਠੀਕ ਹੈ ਜੀ। ਤਾਂ ਵੇਖੋ ਵੀਰੇ, ਤੋਕੜ ਗੱਭਣ ਆ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਤੋਕੜ ਗੱਭਣ ਪਸ਼ੂ ਦੀ, ਤੇ ਹੈ ਵੀ ਹਰ ਵਰਿਆਈ ਆ ਵੀਰ ਕਹਿੰਦਾ।
ਟੀਕੇ ਨਾਲ ਖਲੋਂਦੀ ਆ, ਟੀਕੇ ਭਰਾਏ।
ਇਹ ਠੀਕ ਹੈ ਨਾ?
ਇੱਕੋ ਟੀਕਾ ਭਰਾਇਆ, ਇੱਕੋ ਟੀਕੇ ਨਾਲ ਖਲੋ ਗਈ।
ਅੱਛਾ, ਟੀਕਾ ਕਰਾਇਆ।
ਹਾਂਜੀ।
ਠੀਕ ਠੀਕ ਹੈ। ਤਾਂ ਵੇਖੋ ਵੀਰੋ, ਬਾਕੀ ਇਹਦੇ ਥਣਾ ਥੁਣਾ ਦੀ ਵੀ ਗੱਲ ਕਰ ਲਈਏ ਜਾਂ ਲੇਵੇ ਦੀ ਸਾਫ ਸੂਫ ਆ, ਲੇਵੇ ਦੀ ਵੀ ਸਾਫ ਆ, ਥਣ ਵੀ ਸੋਹਣਾ ਲੱਗਿਆ, ਸੋਹਣੀ ਵੈੜ ਆ।
ਥਣ ਥੁਣ ਪੂਰੇ ਐ ਲੰਮੇ ਵੀ ਜੀ।
ਠੀਕ ਹੈ। ਤਾਂ 3 ਮਹੀਨਿਆਂ ਦੀ ਗੱਭਣ, 8 ਲੀਟਰ ਦੁੱਧ ਆ।
ਹਾਂਜੀ ਵੀਰ ਜੀ।
ਤਾਂ ਵੀਰ ਜੀ, ਇਹ ਕਿੰਨੇ ਦੀ ਹੁਣ ਦੇ ਦੇਣੀ ਵੈੜ ਆਪਾਂ?
ਇਹਦਾ ਮੁੱਲ ਵੀ ਜੀ 35 ਕਰ ਦਈਏ।
35?
ਹਾਂਜੀ।
ਠੀਕ ਹੈ।
ਤੁਸੀਂ ਕਰਾ ਲਓ ਮਾਨਤਾਨ।
ਠੀਕ ਹੈ, ਆਪ ਹੀ ਛੋਟ ਛੱਪਾ ਕਰ ਦਿਓ।
30 ਦੀ ਜਾਂਦੀ ਏ।
2000 ਛੱਡ ਦਿਓ, 28,000 ਦੀ।
28 ਦੀ ਦੇ ਦਾਂਗੇ ਜੀ, ਹੋਰ ਕੋਈ ਮੌਕੇ ਦੇ ਵੀਰ ਫੋਨ ਕਰੂ, ਮਾਨਤਾਨ ਕਰ ਦਾਂਗੇ।
ਕਿਆ ਬਾਤ ਹੈ ਜੀ। ਤੇ ਵੇਖੋ ਵੀਰੋ, ਫੋਨ ਤੁਸੀਂ ਜ਼ਰੂਰ ਲਾ ਲਿਓ, 28,000 ਦੀ ਹੋ ਜੂ, 8 ਲੀਟਰ ਦੁੱਧ ਆ, ਤਾਂ 3 ਮਹੀਨਿਆਂ ਦੀ ਗੱਭਣ ਆ। ਤੇ ਬਾਕੀ ਕਿਵੇਂ ਵੀਰ ਨੇ ਦੱਸਿਆ, ਹਰ ਵਰਿਆਈ ਹੈਗੀ ਆ ਵੀਰਿਓ। ਤਾਂ ਜੋ ਕਿ ਪਿਛਲੇ ਸੂਏ ਦਾ ਵੀ ਉਹ ਬੱਚਾ ਦਾ ਵੱਛਾ ਸੀ ਮਗਰ। ਤਾਂ ਬਾਕੀ ਰੇਟ ਵੀਰ ਨੇ ਜਾਇਜ਼ ਕੀਤਾ ਵੀਰਿਓ, ਫੋਨ ਤੁਸੀਂ ਜ਼ਰੂਰ ਲਾ ਲਿਓ ਵਿੱਚੋਂ
ਦੁੱਧ ਵੀ ਜੀ ਪੂਰਾ 8 ਲੀਟਰ ਹੋਊ, ਕੋਈ ਘੱਟ ਨਾ ਹੋਊਗਾ 8 ਤੋਂ।
8 ਲੀਟਰ।
ਹਾਂਜੀ।
ਠੀਕ ਆ। ਤਾਂ ਵੇਖੋ ਵੀਰੋ, ਛੋਟ ਛੱਪਾ ਵੀ ਬਾਕੀ ਵਿੱਚੋਂ ਹੋ ਜੂ, ਫੋਨ ਤੁਸੀਂ ਲਾ ਲਿਓ, 28,000 ਚੋਂ ਛੋਟ ਛੱਪਾ ਹੋ ਜੂ, ਹਨਾ ਵੀਰੇ?
ਹਾਂਜੀ ਵੀਰ ਜੀ।
ਠੀਕ ਹੈ ਜੀ।
ਤਾਂ ਬਾਕੀ ਵੀਰੇ ਐਡਰੈਸ ਇੱਕ ਵਾਰੀ ਬੋਲ ਦੀਂ ਆਪਣਾ।
ਨਾਮ ਵੀ ਜੀ ਮੇਰਾ ਪ੍ਰੀਤ ਜੋ, ਪਿੰਡ ਕੰਦੋਵਾਲੀ ਜੋ।
ਹਾਂਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ।
826, ਫੋਨ ਨੰਬਰ 82645 74260।
ਹਾਂਜੀ। ਠੀਕ ਹੈ ਜੀ।
82645 74260 ਜੀ।
ਤੇ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਵੀਰੇ, ਜਿਨ੍ਹਾਂ ਵੀਰਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ, ਜੋ ਉਹਨਾਂ ਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।